ਲਗਾਤਾਰ ਵੱਧਦੀ ਹੋਈ ਗਰਮੀ ਜਿੱਥੇ ਆਮ ਲੋਕਾਂ ਲਈ ਵੱਡੀ ਮੁਸ਼ਕਲ ਬਣਦੀ ਹੈ, ਵੱਡੀ ਮੁਸੀਬਤ ਬਣਦੀ ਹੈ, ਕਿਉਂਕਿ ਗਰਮੀ ਦੇ ਵਿੱਚ ਜਨਜੀਵਨ ਜਿਹੜਾ ਔਖਾ ਹੋ ਜਾਂਦਾ, ਉੱਥੇ ਹੀ ਜਿਹੜੇ ਸਬਜ਼ੀਆਂ ਦੇ ਰੇਟ ਨੇ ਉਹ ਵੀ ਵੱਧ ਜਾਂਦੇ ਨੇ, ਕਿਉਂਕਿ ਸਬਜ਼ੀਆਂ ਦੀ ਜਿਹੜੀ ਪੈਦਾਵਾਰ ਆ ਘੱਟ ਜਾਂਦੀ ਹੈ। ਜੇਕਰ ਗੱਲ ਕਰੀਏ ਆਲੂ ਪਿਆਜ਼ ਦੀ ਤਾਂ ਆਲੂ ਪਿਆਜ਼ ਦੇ ਰੇਟ ਜਿਹੜੇ ਨੇ ਲਗਭਗ 3 ਗੁਣਾ ਹੋ ਚੁੱਕੇ ਨੇ। ਪਿਆਜ਼ ਜਿੱਥੇ 15 ਰੁਪਏ ਕਿਲੋ ਮਿਲਦੇ ਸੀ, ਹੁਣ 45 ਤੋਂ 50 ਰੁਪਏ ਕਿਲੋ ਵਿਕ ਰਹੇ ਨੇ, ਕਿਉਂ ਕਿ ਜਿਹੜੇ ਪਿਆਜ਼ ਨੇ ਉਹਨਾਂ ਦੀ ਜਿਹੜੀ ਹੈ ਪੈਦਾਵਾਰ ਘੱਟ ਗਈ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਪਿਆਜ਼ ਜਿਹੜਾ ਆਉਂਦਾ ਹੈ ਜਾਂ ਫਿਰ ਜ਼ਿਆਦਾ ਦਿਨ ਉਸ ਨੂੰ ਰੱਖਿਆ ਨਹੀਂ ਜਾ ਸਕਦਾ ਹੈਗਾ। ਅਤੇ ਅਸੀਂ ਗੱਲਬਾਤ ਕਰਾਂਗੇ ਮਾਹਰ ਦੇ ਨਾਲ, ਡਾਕਟਰ ਸਾਹਿਬ ਨੇ ਸਾਡੇ ਨਾਲ, ਜੋ ਕਿ ਸਾਂਭ ਸੰਭਾਲ ਕਰਦੇ ਨੇ ਜਾਂ ਫਿਰ ਇਸ ਦੇ ਬਾਰੇ ਜਿਹੜੀ ਜਾਣਕਾਰੀ ਦਿੰਦੇ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ। ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਂ ਜਿਫਨਵੀਰ ਸਿੰਘ ਖੋਸਾ ਅਤੇ ਮੈਂ Punjab ਖੇਤੀਬਾੜੀ ਯੂਨੀਵਰਸਿਟੀ ਵਿਖੇ ਪਿਆਜ਼ਾਂ 'ਤੇ ਅਸੀਂ ਖੋਜ ਕਰਦੇ ਹਾਂ। ਅਤੇ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਗਰਮੀ ਦੇ ਨਾਲ ਸਬਜ਼ੀਆਂ ਦੇ ਰੇਟ ਵੱਧ ਜਾਂਦੇ ਆ, ਅਤੇ ਇਹਦੇ ਵਿੱਚ ਕੀ ਹੈ ਕਿ ਜਿਹੜੀ ਪਿਆਜ਼ ਦੀ ਫਸਲ ਹੈ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ ਬਹੁਤ ਇੱਕ ਮਹੱਤਵਪੂਰਨ ਫਸਲ ਹੈ। ਅਤੇ ਮੇਨ ਇਹਦਾ ਜਿਹੜਾ ਰੇਟ ਵਧਣ ਦਾ ਕਈ ਕਾਰਨ ਇਹਦੇ ਵਿੱਚ। ਅਤੇ ਜਿਹੜਾ ਮੇਨ ਹੁੰਦਾ ਕਿ ਪਿਆਜ਼ ਦੀ ਜਿਹੜੀ ਖੇਤੀ ਹੈ ਜਿਹੜੀ ਮਹਾਰਾਸ਼ਟਰਾਂ 'ਚ ਹੁੰਦੀ ਹੈ ਜ਼ਿਆਦਾ। ਜੇ ਮਹਾਰਾਸ਼ਟਰਾ ਦੇ ਵਿੱਚ ਆਪਣੇ Punjab ਤਰ੍ਹਾਂ ਨਹਿਰਾਂ ਦਾ ਪਾਣੀ ਦਾ ਉਨਾ ਪ੍ਰਬੰਧ ਨਹੀਂ ਹੈ, ਜੇ ਉੱਥੇ ਫਸਲ ਫੇਲ ਹੋ ਜਾਂਦੀ ਹੈ ਜਾਂ ਮਰ ਜਾਂਦੀ ਕਿਸੇ ਵੀ ਆਫਤ ਨਾਲ, ਕੁਦਰਤੀ ਆਫਤ ਨਾਲ, ਤਾਂ ਰੇਟ ਉਹਦੇ ਵੱਧ ਜਾਂਦੇ ਹੈ। ਅਤੇ ਜਿਵੇਂ ਫਿਰ ਇਹਨਾਂ ਨੇ ਗੱਲ ਕੀਤੀ ਕਿ ਜੇ ਆਪਾਂ Punjab ਦੀ ਗੱਲ ਕਰੀਏ ਤਾਂ ਆਪਣੇ ਦੋ ਰੁੱਤਾਂ ਦੇ ਵਿੱਚ ਲਾਉਣੇ ਆਪਾਂ, ਸਾਉਣੀ 'ਚ ਵੀ ਪਿਆਜ਼ ਦੀ ਆਪਾਂ ਜ਼ਿਮੀਂਦਾਰ ਖੇਤੀ ਕਰਦੇ ਹਾਂ ਅਤੇ ਹਾੜ੍ਹੀ ਦੀ ਵੀ। ਪਰ ਆਪਣਾ ਜਿਹੜਾ ਮੇਨ ਜਿਹੜਾ ਜ਼ਿਆਦਾ ਆਪਣੇ ਜ਼ਿਮੀਂਦਾਰ ਖੇਤੀ ਕਰਦੇ ਆ Punjab ਦੇ ਵਿੱਚ, ਉਹ ਹਾੜ੍ਹੀ ਦੇ ਪਿਆਜ਼ ਦੀ ਕਰਦੇ ਆ। ਅਤੇ ਉਹ ਆਪਾਂ ਜਿਹੜਾ ਹਾੜ੍ਹੀ ਦਾ ਪਿਆਜ਼ ਹੈ ਉਹ ਆਪਾਂ ਤਕਰੀਬਨ ਆਪਾਂ ਉਹਨੂੰ ਆਪਾਂ ਸਿਆਲਾਂ 'ਚ ਲਾਉਣੇ ਆ ਲੋਹੜੀ ਦੇ ਨੇੜੇ ਤੇੜੇ, ਅਤੇ ਆਪਾਂ ਅਪ੍ਰੈਲ ਅਖੀਰ ਅਤੇ ਮਈ ਦੇ ਪਹਿਲੇ ਹਫ਼ਤੇ ਉਹਨਾਂ ਨੂੰ ਪੱਟ ਕੇ ਰੱਖ ਲਈਦਾ ਜੀ।
ਸਰ, ਜੇਕਰ ਗੱਲ ਕਰੀਏ ਤਾਂ ਪਿਆਜ਼ ਕਹਿੰਦੇ ਜ਼ਿਆਦਾ ਦੇਰ ਰੱਖਿਆ ਨਹੀਂ ਜਾਂਦਾ, ਜਾਂ ਤਾਂ ਭੂੰਖਾਂ ਬਣ ਜਾਂਦੀਆਂ ਨੇ ਪਿਆਜ਼, ਜਾਂ ਫਿਰ ਪਿਆਜ਼ ਜਿਹੜਾ ਖਰਾਬ ਹੋ ਜਾਂਦਾ। ਉਹਦੀ ਸੈਲਫ ਲਾਈਫ ਕਿੱਦਾਂ ਵਧਾ ਸਕਦੇ ਜਾਂ ਕਿੱਦਾਂ ਉਹਨੂੰ ਜਿਹੜਾ
ਉਹ ਸਭ ਤੋਂ ਜ਼ਿਆਦਾ ਜਦੋਂ ਆਪਾਂ ਗੱਲ ਕੀਤੀ ਜਿਹੜਾ ਪਿਆਜ਼ ਹੈ ਨਾ, ਤੁਸੀਂ ਜਿਵੇਂ ਆਪਾਂ ਵੀ ਗੱਲ ਕਰਦੇ ਹਾਂ ਕਿ ਇਹਨੂੰ ਆਪਾਂ ਇੱਕ ਵਾਰ ਜਦੋਂ ਆਪਾਂ ਇਹਨੂੰ ਪੱਟ ਲੈਂਦੇ ਹਾਂ ਤਾਂ ਫਿਰ ਆਪਾਂ ਚਾਹੇ ਵਪਾਰੀ ਹੈ, ਚਾਹੇ ਜ਼ਿਮੀਂਦਾਰ ਹੈ, ਚਾਹੇ ਆਪਾਂ ਆਪ ਆਮ ਖਾਂਦੇ ਹਾਂ, ਜਦੋਂ ਆਪਾਂ ਆਪਣੇ ਘਰਾਂ 'ਚ ਗੱਟਾ ਲੈ ਕੇ ਰੱਖ ਲੈਂਦੇ ਹਾਂ ਆਪਾਂ, ਤਾਂ ਉਹ ਆਪਾਂ ਉਹਨੂੰ ਸਟੋਰ 'ਚ ਰੱਖਦੇ ਹਾਂ। ਅਤੇ ਆਪਾਂ ਕਈ ਵਾਰੀ ਦੇਖਦੇ ਹਾਂ ਉਹ ਗਲ ਜਾਂਦਾ ਜਾਂ ਉਹਦੀ ਜਿਹੜੀ ਲਾਈਫ ਹੈ, ਜਾਂ ਤੁਸੀਂ ਕਹਿ ਲਓ ਜਿਹੜੀ ਉਹਦੀ ਆਪਾਂ ਸਟੋਰੇਜ ਜਿਹੜਾ ਜਾਂ ਉਹਦੀ ਜੇ ਭੰਡਾਰਨ ਦੀ ਜਿਹੜੀ ਆਪਾਂ ਉਹਦੀ ਸ਼ਮਤਾ ਜਿਹੜੀ ਹੈਗੀ ਆ, ਉਹ ਜਦੋਂ ਆਪਾਂ ਬੂਟਾ ਖੇਤ 'ਚ ਲਾਉਣੇ ਆ ਉਦੋਂ ਤੋਂ ਹੀ ਜ਼ਿਮੀਂਦਾਰ ਨੂੰ ਆਪਦਾ ਪ੍ਰਬੰਧ ਕਰਨਾ ਪੈਂਦਾ ਜੇ। ਅਤੇ ਇਸ ਤੋਂ ਇਲਾਵਾ ਜਿਹੜੀਆਂ ਅੱਡ ਅੱਡ ਵਰਾਇਟੀਆਂ ਉਹਨਾਂ ਦੇ ਵਿੱਚ ਬਹੁਤ ਵਖੇਵਾਂ ਹੈਗਾ। ਕੁਛ ਵਰਾਇਟੀਆਂ ਕਿਸਮਾਂ ਕਹਿ ਲਓ ਉਹ ਬਹੁਤ ਲੰਮਾ ਸਮਾਂ 4 ਤੋਂ 5 ਮਹੀਨੇ ਨਹੀਂ ਖਰਾਬ, ਯਾਨੀ ਕਿ ਐਂ ਨਹੀਂ ਕਿ 0% ਹੁੰਦੀਆਂ, 10% ਹੁੰਦੀਆਂ, ਅਤੇ ਕੁਛ ਵਰਾਇਟੀਆਂ ਉਹ ਮਹੀਨੇ ਦੇ ਵਿੱਚ ਵੀ 70-80 ਪੈਸੇ ਖਰਾਬ ਹੋ ਜਾਂਦੀਆਂ। ਹੁਣ ਆਹ ਜਿਵੇਂ ਆਪਣੇ ਕੋਲੇ ਇੱਥੇ ਆਹ ਦੋ ਕਿਸਮਾਂ ਪਈਆਂ, ਇੱਕ ਆਹ ਕਿਸਮ ਹੈ, ਆਹ ਤਾਂ ਇਹਨੂੰ ਮਹੀਨਾ ਹੋ ਗਿਆ ਸਾਨੂੰ ਪੱਟੀਆਂ ਨੂੰ ਦੋਵਾਂ ਕਿਸਮਾਂ ਨੂੰ, ਅਤੇ ਆਹ ਕਿਸਮ ਦੇ ਜਿਹੜੇ ਆਪਣੇ ਪਿਆਜ਼ ਆ ਉਹ ਤਕਰੀਬਨ 60-70% ਖਰਾਬ ਹੋ ਗਏ ਆ, ਪਰ ਜਿਹੜੀ ਆਹ ਕਿਸਮ ਹੈ ਇਹਦੇ ਹਜੇ 5-10 ਪੈਸੇ ਹੀ ਇਹਦੇ ਖਰਾਬ ਹੋਏ ਆ।
ਹਾਂਜੀ।
ਅਤੇ ਇਸ ਤੋਂ ਬਾਅਦ ਹੁਣ ਜਿਵੇਂ ਆਹ ਥੋੜ੍ਹਾ ਜਿਹਾ ਹੁਣ ਮੌਸਮ ਠੀਕ ਹੋਇਆ ਤਾਂ ਹੁਣ ਠੀਕ ਹੋ ਜਾਣਾ।
ਸਰ, ਇਹ ਕਿਹੜੀਆਂ ਕਿਸਮਾਂ ਨੇ? ਪਹਿਲਾਂ ਇਹਨਾਂ ਕਿਸਮਾਂ ਬਾਰੇ ਦੱਸੋ ਤੇ ਕਿਸ ਤਰ੍ਹਾਂ ਜਿਹੜੇ ਨੇ ਲੋਕ ਇਸ ਦੀ ਜਿਹੜੀ ਪਹਿਚਾਣ ਕਰ ਸਕਦੇ ਨੇ।
ਹਾਂਜੀ, ਅੱਡ ਅੱਡ। ਹਾਂਜੀ ਹਾਂਜੀ, ਆਹ ਇਹਦਾ ਊਂ ਆਪਾਂ ਅੱਖ 'ਤੇ ਊਂ ਨਹੀਂ ਪਹਿਚਾਣ ਕਰ ਸਕਦੇ।
ਹਾਂਜੀ।
ਆਹ ਵੈਸੇ ਸਾਡਾ ਜਿਹੜਾ ਖੋਜ ਅਧੀਨ ਸਾਡਾ ਜਿਹੜਾ ਇਹਦੇ ਆਹ ਜਿਹੜਾ ਅੱਡ ਅੱਡ ਲਾਈਨਾਂ ਹੈਗੀਆਂ ਖੋਜ ਦੇ ਅਧੀਨ ਹੈ। ਪਰ ਜਿਹੜੀ ਜੇ ਗੱਲ ਕਰੀਏ ਵਰਾਇਟੀਆਂ ਦੀ, ਜਿਹੜੀਆਂ ਆਪਣੀਆਂ ਯੂਨੀਵਰਸਿਟੀ ਦੀਆਂ PRO 7 ਆਪਣੀ ਵਰਾਇਟੀ ਹੈ, ਇੱਕ ਹਾਈਬ੍ਰਿਡ ਹੈ Punjab ਅਨੀਅਨ ਹਾਈਬ੍ਰਿਡ, Punjab ਨਰੋਇਆ, ਆਹ ਤਿੰਨ ਕਿਸਮਾਂ ਜਿਹੜੀਆਂ ਲਾਲ ਰੰਗ 'ਚ ਹੈ, ਅਤੇ ਇਹਨਾਂ ਤਿੰਨਾਂ ਦੀ ਹੀ ਜਿਹੜੀ ਹੈਗੀ ਹੈ 4 ਤੋਂ 5 ਮਹੀਨੇ ਦੀ ਇਹਦੀ ਜਿਹੜੀ ਸਟੋਰੇਜ ਦੀ ਉਹਦੀ ਸ਼ਮਤਾ ਹੈ।
ਹਾਂਜੀ।
ਅਤੇ ਸਭ ਤੋਂ ਪਹਿਲਾਂ ਤਾਂ ਆਹੀ ਹੈ ਕਿ ਜਦੋਂ ਆਪਣੇ Punjab 'ਚ ਕੀ ਹੁੰਦਾ ਕਿ ਜ਼ਿਆਦਾਤਰ ਪਿਆਜ਼ ਬਾਹਰੋਂ ਆਉਂਦਾ, ਰਾਜਸਥਾਨ 'ਚੋਂ ਆਉਂਦਾ, ਮਹਾਰਾਸ਼ਟਰਾ 'ਚੋਂ ਆਉਂਦਾ, ਉੱਥੇ ਅੱਡ ਤਰ੍ਹਾਂ ਦੀਆਂ ਕਿਸਮਾਂ, ਅੱਡ ਵਾਤਾਵਰਨ ਹੈ।
ਹਾਂਜੀ।
ਜਦੋਂ ਇੱਧਰ ਆਉਂਦਾ ਤਾਂ ਉਹ ਫਿਰ ਉਹ ਖਰਾਬ ਹੋਣ ਲੱਗ ਜਾਂਦਾ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਜ਼ਿਮੀਂਦਾਰ ਭਰਾਵਾਂ ਨੂੰ ਸਾਰਿਆਂ ਨੂੰ ਆਹੀ ਬੇਨਤੀ ਹੈ ਕਿ ਜਿਹੜੀਆਂ ਆਪਦੀਆਂ ਜੇ ਉਹਨਾਂ ਦੇ ਕੋਲ ਦੇਸੀ ਕਿਸਮਾਂ ਦਾ ਬੀਜ ਹੈ ਉਹ ਆਪਦੀਆਂ ਲਾਉਣ, ਜਾਂ ਆਪਣੀ ਯੂਨੀਵਰਸਿਟੀ ਦੀਆਂ ਜਿਹੜੀਆਂ ਆਪਣੀਆਂ ਜਿਵੇਂ ਆਪਾਂ ਗੱਲ ਕੀਤੀ ਹੈ PRO 7, Punjab onion hybrid, ਅਤੇ ਉਹਨਾਂ ਦਾ ਬੀਜ ਆਪਣਾ ਆਪ ਵੀ ਬਣਾ ਸਕਦੇ, ਕੁਛ ਆਪਣੇ ਜ਼ਿਮੀਂਦਾਰ ਉਹ ਬਣਾ ਵੀ ਰਹੇ ਹੈ।
ਹਾਂਜੀ। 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 ਹਾਂਜੀ।
ਅਤੇ ਇੱਥੇ ਬਾਕੀ ਜੇ ਨਹੀਂ ਕਿਸੇ ਨੂੰ, ਜੇ ਕਿਸੇ ਨੂੰ ਲੋੜ ਹੈ ਤਾਂ ਉਹ ਯੂਨੀਵਰਸਿਟੀ 'ਚੋਂ ਆ ਕੇ ਆਹ ਕਿਸਮਾਂ ਲਾਉਣ। ਉਹਦੇ ਨਾਲ ਕੀ ਹੈ ਕਿ ਉਹਨਾਂ ਦੀ ਜਿਹੜੀ ਆਪਣੇ ਜੇ ਆਹ ਪਿਆਜ਼ ਬਾਜ਼ਾਰ 'ਚ ਹੋਊਗਾ ਤਾਂ ਜਿਹੜੇ ਖਾਣ ਵਾਲੇ ਲੋਕ, ਜਿਹੜੇ ਕੰਜ਼ਿਊਮਰ ਹੈ, ਅਤੇ ਉਹਨਾਂ ਨੂੰ ਵੀ ਉਹ 4-5 ਮਹੀਨੇ ਉਹ ਆਰਾਮ ਨਾਲ ਘਰੇ ਸਟੋਰ ਕਰ ਸਕਦੇ ਆ।
ਸਰ, ਇਸ ਤੋਂ ਇਲਾਵਾ ਕੋਈ ਅਜਿਹਾ ਰਸਤਾ ਵੀ ਹੈ ਜਿਹਦੇ ਨਾਲ ਘਰਾਂ ਦੇ ਵਿੱਚ ਜਿਵੇਂ ਲੋਕ ਖਰੀਦ ਲੈਂਦੇ ਨੇ, ਕਿਉਂਕਿ ਰੇਟ ਲਗਾਤਾਰ ਜਿਹੜੇ ਵਧ ਰਹੇ ਨੇ, ਹਜੇ ਜੁਲਾਈ ਦੇ ਵਿੱਚ ਹੋਰ ਜ਼ਿਆਦਾ ਰੇਟ ਵਧਣ ਦੀ ਉਮੀਦ ਹੈ, ਲਗਭਗ ਹੋਰ ਡਬਲ ਹੋ ਜਾਂਦੇ ਨੇ, 80 ਤੋਂ 100 ਰੁਪਏ ਤੱਕ ਵੀ ਜਿਹੜਾ ਪਿਆਜ਼ ਵਿਕਦਾ ਵਾ। ਕਿਸ ਤਰ੍ਹਾਂ ਆਪਾਂ ਜਿਹੜੀ ਇਹਦੀ ਘਰ ਦੇ ਵਿੱਚ ਸੰਭਾਲ ਕਰ ਸਕਦੇ ਹਾਂ ਜਾਂ ਲੰਬਾ ਸਮਾਂ ਰੱਖਣ ਦਾ ਕੋਈ ਤਰੀਕਾ ਜਿਹੜਾ?
ਇਹਦੇ ਵਿੱਚ ਜੇ ਘਰੇ ਆਪਾਂ ਰੱਖਣਾ ਤਾਂ ਇਹਦੇ 'ਚ ਆਪਾਂ ਨੇ ਸਭ ਤੋਂ ਪਹਿਲਾਂ ਤਾਂ ਆ ਜਾਂਦਾ ਕਿੰਨਾ ਕੁ ਪਿਆਜ਼ ਆਪਾਂ ਲਿਆ। ਮੰਨ ਲਓ ਜੇ ਆਪਾਂ ਇੱਕ ਬੋਰੀ ਪਿਆਜ਼ ਲੈ ਲਿਆ, ਮੰਨ ਲਓ ਹੈ ਨਾ 50 ਕਿੱਲੋ ਲੈ ਲਿਆ, ਤਾਂ ਆਪਾਂ ਉਹਨੂੰ ਜਿਵੇਂ ਹੈ ਨਾ ਪਿੰਡਾਂ ਦੇ ਵਿੱਚ ਪਹਿਲਾਂ ਲੋਕ ਕੀ ਹੁੰਦਾ ਸੀ, ਬਰਾਂਡਾ ਹੁੰਦਾ ਸੀ ਕੋਈ, ਉੱਥੇ ਇੱਟਾਂ ਲਾ ਕੇ ਪਿਆਜ਼ ਖਿਲਾਰ ਦਿੰਦੇ ਸੀ, ਪੱਖਾ ਚਲਾ ਦਿੰਦੇ ਸੀ, ਹਾਂ ਸੁੱਕਾ ਰੱਖਦੇ ਸੀ।
ਹਾਂਜੀ। ਹਾਂਜੀ। ਹਾਂਜੀ, ਸੁੱਕਾ ਰੱਖ।
ਅਤੇ ਉਹਦੇ ਨਾਲ ਕੀ ਹੈ, ਜਾਂ ਇਹਦੇ 'ਚ ਮੇਨ ਹੈ ਕਿ ਆਪਾਂ ਇਹਨੂੰ ਛਾਂ 'ਚ ਰੱਖਣਾ ਅਤੇ ਇਹੋ ਜਿਹੀ ਥਾਂ 'ਤੇ ਨਹੀਂ ਰੱਖੀਏ ਜਿੱਥੇ ਆ ਗਿੱਲਾ ਹੋ ਜੇ।
ਹਾਂਜੀ। ਹਾਂਜੀ।
ਜੇ ਤੁਸੀਂ ਸਿੱਧਾ ਫਰਸ਼ 'ਤੇ ਵੀ ਪਾਉਣਾ ਤਾਂ ਥੱਲੇ ਕੋਈ ਆਪਾਂ ਜਿਵੇਂ ਹਰਾ ਨੈੱਟ ਹੁੰਦਾ ਜਿਹਨੇ ਛਾਂ ਕਰਦੇ ਥੱਲੇ ਉਹ ਵਿਛਾ ਲਿਆ ਹੋਵੇ ਜਾਵੇ, ਜਾਂ ਆਪਾਂ ਕੀ ਕਰਦੇ ਹਾਂ ਜਿਹੜੀਆਂ ਪੈੜਾਂ ਹੁੰਦੀਆਂ ਜਿਹੜੇ ਮਿਸਤਰੀ ਵਰਤਦੇ ਆ, ਥੱਲੇ ਆਪਾਂ ਇੱਟਾਂ ਰੱਖ ਕੇ 4-5 ਅਤੇ ਪੈੜਾਂ ਰੱਖ ਕੇ ਉੱਤੇ ਆਪਾਂ ਉਹਦੇ ਪਿਆਜ਼ ਚਾਹੇ 50 ਕਿੱਲੋ 100 ਕਿੱਲੋ ਰੱਖ ਦਈਏ, ਅਤੇ ਕਮਰਾ ਵੀ ਇਹੋ ਜਿਹਾ ਹੋਵੇ ਕਿ ਜਮਾਂ ਬੰਦ ਨਾ ਹੋਵੇ, ਕਿ ਗੁੰਮ ਰਵੇ, ਥੋੜ੍ਹੀ ਹਵਾਦਾਰ ਹੋਵੇ, ਤਾਂ ਉਹਦੇ ਨਾਲ ਉਹਦੀ ਆਪਾਂ ਕਾਫੀ ਉਹਦਾ ਸਟੋਰੇਜ ਤਾਂ ਆਪਾਂ ਉਹਦਾ ਵਧੀਆ ਕਰ ਸਕਦੇ ਹਾਂ।
ਹਾਂਜੀ। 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 ਸਰ, ਜਿਸ ਤਰ੍ਹਾਂ ਹੁਣ ਨਮੀ ਦਾ ਮੌਸਮ ਹੋਊਗਾ, ਮੀਂਹ ਦਾ ਮੌਸਮ ਹੋਊਗਾ, ਪਿਆਜ਼ ਪੁੰਗਰ ਜਾਂਦੇ ਨੇ।
ਹਾਂਜੀ
ਜ਼ਿਆਦਾਤਰ ਅਸੀਂ ਦੇਖਿਆ ਕੋਈ ਸਬਜ਼ੀ ਚਾਹੇ ਆਲੂ ਲੈ ਲਈਏ, ਉਹ ਵੀ ਆਪਣੀ ਗੱਠਾਂ ਜਿਹੀਆਂ ਬਣ ਜਾਂਦੀਆਂ, ਪੁੰਗਰ ਜਾਂਦੇ, ਪਿਆਜ਼ ਜਿਹੜੇ ਨੇ ਉਹ ਜ਼ਿਆਦਾ ਪੁੰਗਰ ਜਾਂਦੇ ਨੇ, ਇਸ ਦਾ ਕੀ ਹੱਲ ਹੈ?
ਹਾਂਜੀ ਹਾਂਜੀ ਹਾਂਜੀ, ਇਹਦੇ ਵਿੱਚ ਕੀ ਹੁੰਦਾ ਨਾ, ਜਿਹੜਾ ਇਹਦਾ ਪੁੰਗਰਨ ਦਾ ਜਿਹੜੀ ਹੁੰਦੀ ਆ ਨਾ, ਆਹ ਹਰ ਇਹਦੇ ਬੂਟੇ ਦੀ ਇੱਕ ਕੁਦਰਤੀ ਤੌਰ 'ਤੇ ਇਹਦੇ ਵਿੱਚ ਆਹ ਇਹਦਾ ਗੁਣ ਕਹਿ ਲਓ ਚਾਹੇ ਕੀ ਹੁੰਦਾ, ਜਿਵੇਂ ਹੁਣ ਤੁਸੀਂ ਆਹ ਪਿਆਜ਼ ਦੇਖ ਰਹੇ ਹੋ ਹੈ ਨਾ, ਹੁਣ ਆਹ ਨਹੀਂ ਪੁੰਗਰਿਆ ਹੋਇਆ। ਜਿਵੇਂ ਜਿਵੇਂ ਮੌਸਮ ਥੋੜ੍ਹਾ ਜਿਹਾ ਜਿਵੇਂ ਆਹ ਥੱਲੇ ਵੱਲੀ ਠੰਡਾ ਹੋਈ ਜਾਊਗਾ ਟੈਂਪਰੇਚਰ, ਜਿਹੜੀ ਇਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਪਿਆਜ਼ ਸੌਂ ਗਿਆ, ਸੁੱਤਾ ਪਿਆ ਪਿਆਜ਼ ਆ ਹੁਣ ਹੈ ਨਾ, ਜਦੋਂ ਪੁੰਗਰ ਗਿਆ ਮਤਲਬ ਉਹ ਜਾਗ ਗਿਆ। ਉਦੋਂ ਉਹਦਾ ਕੀ ਆ, ਇਹਦਾ ਅੰਦਰਲਾ ਗੁਣ ਹੈ। ਪਰ ਇਹੋ ਜਿਹੀਆਂ ਕੁਛ ਦਵਾਈਆਂ ਹੈਗੀਆਂ, ਪਰ ਉਹ ਜ਼ਿਆਦਾਤਰ ਜਿਹੜੇ ਵੱਡੇ ਵਪਾਰੀ ਹੈ, ਉਹ ਮੈਲਿਕ ਹਾਈਡਰਾਜ਼ਾਈਡ ਇੱਕ ਦਵਾਈ ਹੈ, ਉਹ ਲਾ ਕੇ ਰੱਖੀ। ਆਪਾਂ ਉਹਨੂੰ ਬੰਦ ਜਮਾਂ ਬੰਦ ਨਹੀਂ ਕਰ ਸਕਦੇ, ਤੁਸੀਂ ਕੁਛ ਘਟਾ ਸਕਦੇ ਹੋ। ਪਰ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ, ਇਹਦਾ ਜਿਹੜਾ ਪੁੰਗਰਨ ਦਾ ਉਹ ਵੀ ਵਰਾਇਟੀਆਂ ਦਾ। ਹੁਣ ਖਾਸ ਕਰਕੇ ਜਿਹੜੀਆਂ ਨਾਸਿਕ ਦੀ, ਜੇ ਤੁਸੀਂ ਸਾਡੇ ਕੋਲ ਮਹੀਨਾ ਹੋਰ ਆਉਂਗੇ ਬਾਅਦ ਤਾਂ ਤੁਹਾਨੂੰ ਅਸੀਂ ਦਿਖਾਵਾਂਗੇ ਜਿਹੜੀ ਆਪਣੀ PRO 7 variety ਹੋਊਗੀ ਅਤੇ ਇੱਕ ਪਾਸੇ ਨਾਸਿਕ ਦੀਆਂ ਵਰਾਇਟੀਆਂ ਹੋਣਗੀਆਂ। ਨਾਸਿਕ ਵਾਲੀਆਂ ਨੇ ਸਾਰੀਆਂ ਨਿਸਰੀਆਂ ਹੋਣਗੀਆਂ ਅਤੇ ਆਪਣੇ ਵਾਲੀ 'ਚ ਕੋਈ ਤੁਹਾਨੂੰ ਇੱਕ ਅੱਧਾ ਦਾਣਾ ਲੱਭੂਗਾ ਜੀ ਨਿਸਰਿਆ। ਇਸ ਕਰਕੇ ਜਿਹੜੀ ਚੋਣ ਹੈ ਕਿਸਮ ਦੀ, ਅਤੇ ਪਹਿਲੀ ਗੱਲ ਤਾਂ ਸਾਰਿਆਂ ਨੂੰ ਜੇ ਆਪਾਂ ਹੈ ਨਾ ਘਰਾਂ 'ਚ ਵੀ ਅੱਜ ਕੱਲ੍ਹ ਲੋਕ ਛੱਤਾਂ 'ਤੇ ਲਾਈ ਜਾਂਦੇ ਹੈ, ਜ਼ਿਮੀਂਦਾਰ ਵੀ ਆਪਾਂ ਦੇਖਦੇ ਹਾਂ ਬਹੁਤ ਘੱਟ ਲੋਕ, ਜ਼ਿਆਦਾਤਰ ਆਪਾਂ ਹਰ ਬੰਦਾ ਟਰਾਲੀਆਂ ਤੋਂ ਪਿਆਜ਼ ਲੈਂਦੇ ਹਾਂ ਆਪਾਂ ਜਾਂ ਜਿੱਥੋਂ ਵੀ ਆ ਹੈ ਨਾ। ਅਤੇ ਸਭ ਤੋਂ ਪਹਿਲਾਂ ਤਾਂ ਆਪਣੇ ਉਹ ਆਪਦਾ ਪਿਆਜ਼, ਆਪਦੇ ਖਾਣ ਜੋਗਾ ਲਸਣ, ਆਲੂ, ਪਿਆਜ਼ ਸਾਰਾ ਸਾਲ ਵਰਤਦੇ ਹਾਂ ਆਪਾਂ। ਅਤੇ ਇਹੋ ਜਿਹੀਆਂ ਸਬਜ਼ੀਆਂ ਆਪਾਂ ਨੂੰ ਆਪ ਦੇ ਘਰੇ ਹੀ ਜਿੰਨਾ ਕੁ ਥਾਂ ਹੈਗਾ ਆਪਾਂ ਨੂੰ ਹੈ ਨਾ ਲਾ ਲੈਣੀਆਂ ਚਾਹੀਦੀਆਂ। ਅਤੇ ਜਿਹੜੀਆਂ ਆਪਾਂ ਗੱਲ ਕੀਤੀ PRO 7 ਹੈ ਜਾਂ ਕੋਈ Punjab ਦੀਆਂ ਦੇਸੀ ਕਿਸਮ ਹੈ ਹੈ ਨਾ, ਜੋ ਵੀ ਜੇ ਜਿਹੜੀ ਚੰਗੀ ਪਨੀਰੀ ਜੇ ਚੰਗੇ ਭਰੋਸੇ ਆਪਣੇ ਸੋਰ ਉਹਨਾਂ ਨੂੰ ਮਿਲਦੀ ਹੈ ਤਾਂ ਉਹ ਜ਼ਰੂਰ ਉਹਦੀ ਕਾਸ਼ਤ ਕਰਨ, ਕਿਉਂਕਿ ਜੇ ਇੱਕ ਵਾਰੀ ਬਾਜ਼ਾਰ 'ਚ ਆ ਜਾਂਦਾ ਤਾਂ ਉਹ ਅੱਖ ਨਾਲ ਦੇਖ ਕੇ ਦੱਸਣਾ ਕਿ ਉਹ ਨਾਸਿਕ ਦਾ ਜਾਂ ਕਿਹੜੀ ਕਿਸਮ, ਉਹ ਔਖਾ ਹੋ ਜਾਂਦਾ।
ਅੱਛਾ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨੂੰ ਕਹਿੰਦਾ ਆਪਾਂ ਖੁੱਲ੍ਹੀ ਜਗ੍ਹਾ ਦੇ ਵਿੱਚ ਜਾਂ ਫਿਰ ਸੁੱਕੀ ਜਗ੍ਹਾ ਦੇ ਵਿੱਚ ਜਿਹੜਾ ਰੱਖ ਸਕਦੇ ਹਾਂ, ਘਰਾਂ ਦੇ ਵਿੱਚ ਸੰਭਾਲ ਸਕਦੇ ਹਾਂ। ਕੋਈ ਹੋਰ ਤਰੀਕਾ ਜਿਸ ਤਰ੍ਹਾਂ ਕੋਈ ਆਲੂ ਵਰਗੀ ਫਸਲ ਹੁੰਦੀ ਜਿਹੜੀ ਉਹਨੂੰ ਵੀ ਬਚਾਉਣ ਦਾ, ਕਿਉਂਕਿ ਲਗਾਤਾਰ ਸਾਰੀਆਂ ਸਬਜ਼ੀਆਂ ਜਾਂ ਰੇਟ ਜਿਹੜੇ ਨੇ ਹਰ ਚੀਜ਼ ਦੇ ਜਿਹੜੇ।
ਹਾਂਜੀ, ਇਹਦੇ 'ਚ ਜਿਵੇਂ ਆਪਾਂ ਗੱਲ ਕੀਤੀ ਆਪਾਂ ਹੈ ਨਾ ਪੱਖਾ ਚਲਾ ਕੇ ਜਾਂ ਉਹ ਰੱਖ ਕੇ, ਉਸ ਤੋਂ ਇਲਾਵਾ ਕੀ ਹੈ, ਜਦੋਂ ਆਪਾਂ ਕੋਈ ਪਿਆਜ਼ ਆਪਾਂ ਜਦੋਂ ਵਰਤਦੇ ਹਾਂ ਆਪਾਂ ਉਹਨੂੰ ਹੈ ਨਾ, ਖਾਸ ਕਰਕੇ 15 ਕੁ ਦਿਨਾਂ ਬਾਅਦ ਇੱਕ ਛਾਂਟੀ ਮਾਰ ਦੇਣੀ ਚਾਹੀਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਜਿਵੇਂ ਮੰਨ ਲਓ ਹੁਣ ਜਿਵੇਂ ਕਹਿੰਦੇ ਆ ਇੱਕ ਪਿਆਜ਼ ਜੇ ਆਪਾਂ ਖਰਾਬ ਹੋ ਗਿਆ ਹੈ ਨਾ, ਆਹ ਜਿਵੇਂ ਹੁਣ ਇਹਦਾ ਜਿਵੇਂ ਤੁਸੀਂ ਦੇਖਦੇ ਹੋ ਹੈ ਨਾ, ਆਹ ਜਿਵੇਂ ਖਰਾਬ ਹੋ ਗਿਆ, ਇਹਦੇ 'ਚ ਜੇ ਜਿਹੜਾ ਰਸ ਜਿਹਾ ਨਿਕਲੂ ਉਹ ਨਾਲ ਵਾਲੇ ਪਿਆਜ਼ ਨੂੰ ਲੱਗੂਗਾ ਤਾਂ ਉਹਨੂੰ ਬਿਮਾਰੀ ਲੱਗੂ ਅਤੇ ਉਹ ਵੀ ਖਰਾਬ ਹੋ ਜਾਊਗਾ। ਇਸ ਕਰਕੇ ਜੇ ਸ਼ੁਰੂ 'ਚ ਹੀ ਆਪਾਂ ਇੱਕ ਦੋ ਪਿਆਜ਼ ਜਿਹੜੇ ਖਰਾਬ ਆ ਕੱਢ ਦਈਏ ਤਾਂ ਫਿਰ ਉਹ ਅੱਗੇ ਨਹੀਂ ਵੱਧਦੀ, ਜਿਹੜੀ ਥੋੜ੍ਹਾ ਜਿਹੜਾ ਖਰਾਬ ਨਹੀਂ ਹੁੰਦੇ ਬਾਕੀ ਪਿਆਜ਼। ਅਤੇ ਛਾਂਟੀ ਅਤੇ ਹਵਾਦਾਰ ਥਾਂ ਆਹ ਘਰੇ ਇੱਕ ਬਹੁਤ ਸਸਤੇ ਜੇ ਬਹੁਤ ਆਪਾਂ ਆਰਾਮ ਨਾਲ ਕਰ ਸਕਦੇ ਹਾਂ।
ਕਿੰਨੇ ਕੁ ਸਮੇਂ ਲਈ ਸਰ ਆਪਾਂ ਇਹਨੂੰ ਸਟੋਰ ਕਰ ਸਕਦੇ ਹਾਂ, ਕਿੰਨਾ ਕੁ ਸਮਾਂ?
ਮੈਂ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਜੀ, ਜਿਵੇਂ ਆਪਾਂ ਇਹਨੂੰ ਮਈ ਦੇ ਵਿੱਚ ਜੇ ਆਪਾਂ ਆਪ ਘਰੇ ਲਾਉਣੇ ਆ, ਮਈ ਦੇ ਵਿੱਚ ਆਪਾਂ ਪੱਟ ਲਈਏ ਤਾਂ ਤੁਸੀਂ ਉਹਨੂੰ ਅਕਤੂਬਰ ਤੱਕ, ਨਵੰਬਰ ਤੱਕ ਆਪਾਂ ਉਹਨੂੰ ਰੱਖ ਸਕਦੇ ਹਾਂ।
ਯਾਨੀ ਕਿ 5 ਤੋਂ 6 ਮਹੀਨੇ ਜਿਹੜਾ।
ਹਾਂਜੀ, 5 ਮਹੀਨੇ ਤੱਕ ਆਪਾਂ ਆਰਾਮ ਨਾਲ ਜਿਹੜੀਆਂ ਆਪਣੀਆਂ PRO 7 ਜਿਵੇਂ ਸਾਡੀ ਵੈਰਾਈਟੀ ਹੈ, ਉਹ ਤੁਸੀਂ ਨਵੰਬਰ ਤੱਕ ਵੀ ਰੱਖ ਸਕਦੇ ਹੋ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਇਹ ਸਨ ਮਾਹਰ ਡਾਕਟਰ ਜਿਫਨਵੀਰ ਸਿੰਘ ਖੋਸਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਸਾਂਭ ਸੰਭਾਲ ਘਰਾਂ ਦੇ ਵਿੱਚ ਕੀਤੀ ਜਾ ਸਕਦੀ ਜਾਂ ਕਿਸਾਨਾਂ ਨੂੰ ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਵੈਰਾਈਟੀਆਂ ਜਿਹੜੀਆਂ ਨੇ ਉਗਾਉਣੀਆਂ ਚਾਹੀਦੀਆਂ ਨੇ। ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਆਸਾਨੀ ਦੇ ਨਾਲ ਘਰ ਦੇ ਵਿੱਚ ਵੀ 5 ਤੋਂ 6 ਮਹੀਨੇ ਜਿਹੜਾ ਪਿਆਜ਼ ਨੂੰ ਆਪਾਂ ਖੁਸ਼ਕ ਜਗ੍ਹਾ ਦੇ ਉੱਪਰ ਰੱਖ ਕੇ ਸੰਭਾਲ ਕਰ ਸਕਦੇ ਹਾਂ। Living India News ਲਈ ਲੁਧਿਆਣਾ ਤੋਂ ਰਾਜਵਿੰਦਰ।